Mansa ਜ਼ਿਲ੍ਹੇ ਦੇ ਵਿੱਚ ਨਰਮੇ ਦੀ ਫਸਲ ਤੇ ਗੁਲਾਬੀ ਸੁੰਡੀ ਤੇ ਚਿੱਟੇ ਮੱਛਰਾਂ ਦਾ ਹਮਲਾ ਹੋਇਆ ਹੈ, ਜਿਸ ਤੋਂ ਬਾਅਦ ਨਰਮਾ ਕਾਸ਼ਤਕਾਰ ਕਿਸਾਨਾਂ ਦੇ ਮਨਾਂ ਦੇ ਵਿੱਚ ਚਿੰਤਾ ਪੈਦਾ ਹੋ ਗਈ ਹੈ। ਕਿਸਾਨਾਂ ਦੇ ਵੱਲੋਂ ਸੁੰਡੀ ਅਤੇ ਮੱਛਰ ਦੇ ਹਮਲੇ ਨੂੰ ਰੋਕਣ ਦੇ ਲਈ ਸਪਰੇਹਾਂ ਦਾ ਛਿੜਕਾਅ ਕਰਨਾ ਸ਼ੁਰੂ ਕਰ ਦਿੱਤਾ ਹੈ। ਉਧਰ ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਵੀ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਬਿਨਾਂ ਸਿਫਾਰਿਸ਼ ਕਿਸੇ ਵੀ ਦਵਾਈ ਦਾ ਛਿੜਕਾਅ ਨਾ ਕੀਤਾ ਜਾਵੇ। Mansa ਤੋਂ bureau report, Ajit WebTV.
ਦੇਖੋ ਕੁਲਦੀਪ ਜੀ, ਗੱਲ ਇਹ ਆ, ਜਿਹੜੀ ਨਰਮੇ ਦੀ ਖੇਤੀ ਹੈ, ਸਾਡੇ ਜਿਹੜਾ ਨਰਮਾ ਹੈ ਸਰ੍ਹੋਂ ਵਾਲੇ ਖੇਤ 'ਚ ਹੈ, ਅਗੇਤਾ ਨਰਮਾ ਹੈ। ਪਰ ਵੀ ਜਿਹੜੀ Flowering ਹੋਣੀ ਹੁੰਦੀ ਹੈ, ਮੰਨ ਲਓ ਵੀ ਆਪਾਂ ਕਹਿ ਲਈਏ ਨਰਮੇ ਨੇ ਫੁੱਲ ਚੱਕਣੇ ਹੁੰਦੇ ਆ, ਉਹ ਅਗਸਤ ਮਹੀਨੇ ਚੱਕਣੇ ਹੁੰਦੇ ਆ ਅਤੇ ਜੁਲਾਈ ਦੇ ਵਿੱਚ ਆਪਾਂ ਕਹਿ ਦਈਏ ਕੋਈ ਕੋਈ ਫੁੱਲ ਚੱਕਦਾ ਹੁੰਦਾ। ਅਤੇ ਜਿਹੜਾ ਇਸ ਵਾਰ ਅਸੀਂ ਦੇਖਿਆ, ਮੰਨ ਲਓ ਡੇਲੀ ਸਵੇਰੇ ਸ਼ਾਮ ਅਸੀਂ ਖੇਤ ਦੇ ਵਿੱਚ ਰਹਿੰਦੇ ਹਾਂ, 100 ਦੇ ਵਿੱਚੋਂ ਮੰਨ ਲਓ ਵੀ 2-3 ਬੂਟਿਆਂ ਦੇ ਉੱਪਰ ਅਸੀਂ ਗੁਲਾਬੀ ਸੁੰਡੀ ਦੇਖੀ। ਉਹ ਤੋਂ ਬਾਅਦ ਚਿੱਟਾ ਮੱਛਰ ਅਤੇ ਹਰਾ ਮੱਛਰ ਤਾਂ ਹੈਗਾ ਹੀ ਸੀ। ਉਹਦੇ ਕਾਰਨ 9 ਕਿੱਲਿਆਂ ਦੀ ਜਿਹੜੀ ਖੇਤੀ ਕਰਦੇ ਹਾਂ ਅਸੀਂ ਅਤੇ 2000 ਰੁਪਏ ਪਰ ਏਕੜ ਦੋ ਸਪਰੇਹਾਂ ਦਾ ਖਰਚਾ ਆ ਗਿਆ, ਯਾਨੀ ਕਿ 9 ਕਿੱਲਿਆਂ ਦੇ ਉੱਪਰ 18,000 ਰੁਪਏ Spray ਦਾ ਖਰਚਾ ਆ ਗਿਆ। ਕਿਉਂਕਿ ਮਾੜੀ Spray ਨਾਲ ਨਾ ਤਾਂ ਮੱਛਰ ਮਰਦਾ ਅਤੇ ਸੁੰਡੀ ਨੇ ਤਾਂ ਮਰਨਾ ਹੀ ਕੀ ਹੈ। ਉਹਦਾ ਕਾਰਨ ਕਰਕੇ ਅਸੀਂ ਕੱਲ੍ਹ ਦਾ ਟ੍ਰਿਬਿਊਨ ਅਖਬਾਰ ਨਾਲ ਗੱਲਬਾਤ ਕੀਤੀ ਸੀ। ਉਹ ਤੋਂ ਬਾਅਦ ਸਾਡੇ ਕੋਲ ਅਧਿਕਾਰੀ ਵੀ ਆਏ ਨੇ ਅੱਜ, ਮੰਨ ਲਓ ਵੇਖਿਆ ਵੀ ਗਿਆ, ਕਿਤੋਂ ਨਾ ਕਿਤੋਂ ਸੁੰਡੀ ਦੇਖਣ ਨੂੰ ਵੀ ਚਲੋ ਬੇਸ਼ੱਕ ਘੱਟ ਮਿਲੀ ਆ, ਪਰ ਮਿਲੀ ਆ ਵੇਖਣ ਨੂੰ। ਮੱਛਰ 'ਤੇ ਕਿਉਂਕਿ ਕੱਲ੍ਹ Spray ਕੀਤੀ ਅਸੀਂ, ਕੱਲ੍ਹ Spray ਦਾ ਕਰਕੇ ਕੰਟਰੋਲ ਵੀ ਹੋ ਸਕਦਾ, ਕਿਉਂਕਿ ਅਸੀਂ ਚੰਗੀਆਂ ਸਪਰੇਹਾਂ ਹੀ ਕੀਤੀਆਂ ਨੇ। ਉਹਦਾ ਕਰਕੇ ਹੀ ਅਸੀਂ ਜਿਹੜਾ ਅੱਜ ਚੀਫ ਸਾਹਿਬ ਵੀ ਆਏ ਨੇ, ਖੇਤੀਬਾੜੀ ਦੇ ਅਧਿਕਾਰੀ ਵੀ ਆਏ, ਕ੍ਰਿਸ਼ੀ ਵਿਗਿਆਨ ਕੇਂਦਰ ਵਾਲੇ ਵੀ ਸਾਰੇ ਅਧਿਕਾਰੀ ਵੀ ਆਏ ਨੇ। ਚਲੋ ਅਸੀਂ ਇੱਕ ਗੱਲ ਕਹਿੰਦੇ ਹਾਂ, ਦੇਰ ਆਏ ਦਰੁਸਤ ਆਏ। ਜੇਕਰ ਅਸੀਂ ਮੰਨ ਲਓ ਸਾਡੀ ਫਸਲ ਕੱਲ੍ਹ, ਮੈਂ ਇਕੱਲੀ ਸਾਡੀ ਫਸਲ ਦੀ ਗੱਲ ਨਹੀਂ ਕਰਦਾ, ਮੈਂ Punjab ਦੇ ਵਿੱਚ ਜਿੰਨੀ ਵੀ ਨਰਮਾ ਬੈਲਟ ਹੈ ਸਾਰਿਆਂ ਦੀ ਗੱਲ ਕਰ ਰਿਹਾ ਕਿ 4 ਸਾਲ ਹੋ ਗਏ, 4 ਸਾਲਾਂ ਦੇ ਵਿੱਚ ਗੁਲਾਬੀ ਸੁੰਡੀ ਨੇ ਨਰਮਾ ਬੈਲਟ ਦਾ ਇੰਨਾ ਕੁ ਨੁਕਸਾਨ ਕੀਤਾ, ਕਿਸਾਨਾਂ ਦਾ ਇੰਨਾ ਕੁ ਨੁਕਸਾਨ ਕੀਤਾ ਕਿ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਣਾ ਵੀ ਔਖਾ ਹੈ। ਉਹਦਾ ਕਰਕੇ ਹੁਣ ਅਸੀਂ ਕਹਿੰਦੇ ਚੌਥਾ ਸਾਲ ਆ ਗਿਆ, Punjab ਸਰਕਾਰ ਨੇ ਅਜਿਹਾ ਕੀ ਚੰਗਾ ਕੀਤਾ ਜਿਹਦੇ ਕਰਕੇ ਵੀ ਨਰਮੇ ਦੀ ਫਸਲ ਅਸੀਂ ਕਹਿੰਦੇ ਹਾਂ ਚੰਗੀ ਹੋਵੇ। ਅਤੇ ਜੇਕਰ ਹੁਣ ਆਪਾਂ ਹਿਸਾਬ ਲਾਈਏ, ਅੱਜ ਤੋਂ ਪਹਿਲਾਂ 2 ਸਪਰੇਹਾਂ ਹੋ ਗਈਆਂ, ਫਿਰ ਤਾਂ ਦਾੜ੍ਹੀ ਨਾਲੋਂ ਮੁੱਛਾਂ ਵਧਣ ਵਾਲੀ ਗੱਲ ਹੋ ਗਈ। ਜਿਹੜਾ ਬਜਟ ਹੈ, ਖਰਚਾ ਦਾ ਬਜਟ ਆਮਦਨ ਨਾਲੋਂ ਕਿਤੇ ਜ਼ਿਆਦਾ ਅੱਗੇ ਚਲਿਆ ਜਾਊਗਾ।
ਤਾਂ ਕਰਕੇ ਅਸੀਂ ਸਰਕਾਰ ਤੋਂ, ਇਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਚੰਗੀਆਂ ਸਪਰੇਹਾਂ ਦਿੱਤੀਆਂ ਜਾਣ ਜਿਹਦਾ ਰਿਜ਼ਲਟ ਲੰਮਾ ਆਵੇ ਤੇ ਇਸ ਸੁੰਡੀ ਦਾ, ਇਸ ਮੱਛਰ ਦਾ ਇਲਾਜ ਦਾ ਪੁਖਤਾ ਜਿਹੜਾ ਹੱਲ ਕੱਢਿਆ ਜਾਵੇ।
ਸੁੰਡੀ ਮੱਛਰ ਦਾ ਹਮਲਾ ਪੂਰਾ ਹੀ ਹੈ ਜੀ। ਜੇ ਹੁਣ ਸੁੰਡੀ ਦੇਖੀਏ, ਸੁੰਡੀ ਜਿਹੇ ਜਿਹਾ ਫਲਾਵਟ ਦੇ ਹਿਸਾਬ ਨਾਲ ਵੀ ਸੁੰਡੀ ਅੱਜ ਮਿਲੀ ਹੈ ਸਾਨੂੰ। ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਲੱਭੀ ਹੈ, ਸੁੰਡੀ ਵੀ ਮਿਲਦੀ ਹੈ ਗੁਲਾਬੀ ਸੁੰਡੀ ਤੇ ਮੱਛਰ ਦਾ ਤੁਸੀਂ ਦੇਖਿਆ ਸਪਰੇਹਾਂ ਦੋ ਕਰਤੀਆਂ ਸੀ, ਦੋ ਸਪਰੇਹਾਂ ਨਾਲ ਹਜੇ ਮਾੜਾ ਮੋਟਾ ਕੰਟਰੋਲ ਹੋਇਆ।
ਇਹ ਜਿਹੜੀਆਂ ਸਪਰੇਹਾਂ ਤੁਸੀਂ ਖੇਤੀਬਾੜੀ ਵਿਭਾਗ ਦੇ ਉਹਨਾਂ ਦੀ ਰਾਏ ਮੁਤਾਬਕ ਕਰੀਆਂ ਜਾਂ ਆਪਣੇ ਆਪ ਕਰ ਲਈਆਂ?
ਨਹੀਂ, ਇਹ ਉਹ ਤਾਂ ਹੁਣ ਆਏ ਨੇ ਜੀ, ਜਦੋਂ ਅਸੀਂ ਉਹ ਕਰਤਾ, ਪਹਿਲਾਂ ਤਾਂ ਆਪਣੀ ਆਪ ਨਾਲ ਹੀ ਕਰੀਆਂ।
ਹੂੰ ਹੂੰ ਕਿੰਨੀ ਕੁ ਜ਼ਿਆਦਾ ਨਰਮੇ ਤੇ ਇਹ ਹਮਲਾ?
ਠੀਕ ਹੈ। ਨਰਮੇ ਤਾਂ 70% ਹੀ ਹੈ ਜੀ ਨਰਮ ਹਮਲਾ ਇਹਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਚੰਗੀਆਂ ਸਪਰੇਹਾਂ ਮਿਲਣ, ਲੰਮਾ ਸਮਾਂ ਚੱਲਣ ਵਾਸਤੇ ਉਹ ਕਰੇ। ਸਾਡਾ ਸੁੱਕੀ ਖੇਤੀ ਹੈ ਜੀ ਇਹ, ਇਹਨੂੰ ਬਚਾ ਲੈਣਾ। ਹਾਂ, ਇਹ ਸੁੱਕੀ ਖੇਤੀ ਹੈ, ਇਹਦੇ ਵਿੱਚ ਕੋਈ ਉਹ ਨਹੀਂ ਸੀ, ਇਹ ਸਾਨੂੰ ਛੱਡਣ ਨੂੰ ਸਰਕਾਰ ਮਜਬੂਰ ਕਰ ਰਹੀ ਹੈ। ਜਿਹੜਾ ਝੋਨਾ ਲਾਉਣੇ ਸਰਕਾਰ ਸਾਨੂੰ ਮਜਬੂਰ ਕਰਦੀ ਝੋਨਾ ਲਾਉਣ ਵਾਸਤੇ। ਜੇ ਹੁਣ ਸਾਡਾ ਨਰਮਾ ਹੋਵੇ, ਸਾਨੂੰ ਕੀ ਲੋੜ ਆ ਉਹ ਕਰਨ ਦੀ।
ਜ਼ਿਲ੍ਹਾ Mansa ਦੇ 248 ਪਿੰਡਾਂ ਵਿੱਚੋਂ ਜਿਹੜੇ ਨਰਮੇ ਦੇ ਪਿੰਡ ਹੈਗੇ ਆ, ਉਹਨਾਂ ਵਿੱਚ ਕਿਸੇ ਪਿੰਡ ਵਿੱਚ ਕੋਈ ਹਮਲਾ ਚਿੱਟੇ ਮੱਛਰ ਦਾ ਜਾਂ ਗੁਲਾਬੀ ਸੁੰਡੀ ਦਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ। ਅੱਜ ਅਸੀਂ ਝੁਨੀਰ ਬਲਾਕ ਦੇ ਸਾਹਨੇਵਾਲੀ ਪਿੰਡ ਤੇ ਝੁਨੀਰ ਦੇ ਪਿੰਡ ਦੇ ਖੇਤ ਦੇਖੇ ਆ। ਜਿਵੇਂ ਕਿ ਹੁਣ ਅਸੀਂ ਸਰਦਾਰ ਬਲਕਾਰ ਸਿੰਘ ਕਿਸਾਨ ਸਾਹਨੇਵਾਲੀ, ਉਹਨਾਂ ਦੇ ਖੇਤ 'ਚ ਖੜ੍ਹੇ ਆ। 14 ਏਕੜ ਰਕਬਾ ਨਰਮੇ ਦਾ ਤੇ ਸਾਡੀ ਜਿਹੜੀ ਟੀਮ ਨੇ 100 ਦੇ ਲਗਭਗ ਜਿਹੜੇ ਫੁੱਲ ਦੇਖੇ ਆ, ਉਹਦੇ ਵਿੱਚ ਇੱਕ ਤੇ ਸਾਨੂੰ ਗੁਲਾਬੀ ਸੁੰਡੀ ਮਿਲੀ ਹੈ, ਇੱਕ ਤੇ। ਇਹ ਕੋਈ ਅਟੈਕ ਨਹੀਂ, ਪਰ ਇਹ ਇਸ ਲਈ ਅਸੀਂ ਤਿਆਰ ਆ, ਖੇਤੀਬਾੜੀ ਵਿਭਾਗ ਤਿਆਰ ਆ ਇਸ ਲਈ। ਔਰ ਕੱਲ੍ਹ ਜਿਹੜੀ ਹੈਗੀ ਆ Spray, ਕਿਉਂਕਿ ਚਿੱਟਾ ਮੱਛਰ ਵੀ ਹਾਲਾਂਕਿ 3 ਪ੍ਰਤੀ ਪੱਤਾ ਸੀ, ਜੇ ਉਹ 6 ਪ੍ਰਤੀ ਪੱਤਾ ਹੋਵੇ ਤਾਂ ਹੀ Spray ਅਸੀਂ ਕਹਿਣੇ ਹੁੰਨੇ ਆ ਕਿ ਕਿਸਾਨ ਦਾ ਆਰਥਿਕ ਨੁਕਸਾਨ ਹੋ ਸਕਦਾ, Spray ਕਰਨੀ ਜ਼ਰੂਰੀ ਆ। ਪਰ 3 ਪ੍ਰਤੀ ਪੱਤਾ ਤੇ ਵੀ ਅਸੀਂ ਕਹਿਣੇ ਆ ਕਿ 3 ਜਾਂ 4 ਪ੍ਰਤੀ ਪੱਤਾ ਤੇ ਨਿੰਮ ਵਾਲੀਆਂ ਸਪਰੇਆਂ ਸ਼ੁਰੂ ਕਰੋ। ਪਰ ਕਿਸਾਨ ਨੇ ਜਿਹੜੀ ਕੈਮੀਕਲ Spray ਓਸ਼ੀਨ ਦੀ ਕੀਤੀ ਤੇ ਨਾਲ ਹੀ ਪ੍ਰੋਕਲੇਮ ਜਿਹੜੀ ਹੈਗੀ ਆ ਉਹ Spray ਕੀਤੀ ਗੁਲਾਬੀ ਸੁੰਡੀ ਦੀ, ਉਹਦੇ ਨਾਲ ਕੰਟਰੋਲ ਹੇਠ ਹੈਗਾ। ਹੁਣ ਤੁਸੀਂ ਖੜ੍ਹੇ ਹੋ ਇੱਥੇ, ਨਾ ਤਾਂ ਚਿੱਟਾ ਮੱਛਰ ਹੈ ਇਸ ਤਰ੍ਹਾਂ ਨਰਮੇ ਤੇ, ਤੁਸੀਂ ਵੀ ਦੇਖਿਆ ਪੱਤੇ ਹਿਲਾ ਹਿਲਾ ਕੇ, ਨਾ ਗੁਲਾਬੀ ਸੁੰਡੀ, ਇਹ ਕੋਈ ਹਮਲਾ ਨਹੀਂ। ਕਿਰਪਾ ਕਰਕੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਖੇਤੀਬਾੜੀ ਵਿਭਾਗ ਦੀਆਂ 13 ਟੀਮਾਂ ਜ਼ਿਲ੍ਹਾ Mansa 'ਚ ਇੱਕ ਦਿਨ ਛੱਡ ਕੇ ਸਰਵੇ ਕਰਦੀਆਂ ਤੇ ਨਰਮੇ ਵਾਲੇ ਹਰ ਪਿੰਡਾਂ ਵਿੱਚ ਅਸੀਂ ਜਾ ਰਹੇ ਹਾਂ, ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿਤੇ ਕੋਈ ਹਮਲਾ ਨਹੀਂ ਗੁਲਾਬੀ ਸੁੰਡੀ ਦਾ ਜਾਂ ਚਿੱਟੇ ਮੱਛਰ ਦਾ। ਪਰ ਮੌਸਮ ਇਹੋ ਜਿਹਾ ਹੈਗਾ ਤੇ ਅਸੀਂ ਕਿਸਾਨਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਹੈ, ਸਲਾਹ ਦਿੱਤੀ ਆ ਕਿ ਆਪਣੇ ਨਰਮੇ ਨੂੰ ਔੜ ਨਾ ਲੱਗਣ ਦਿਓ, ਪਾਣੀ ਦਿਓ, ਜੇ ਮੀਂਹ ਦਾ ਗੈਪ ਪੈਂਦਾ ਪਾਣੀ ਦਿਓ ਤੇ ਫੇਰ ਖੇਤੀਬਾੜੀ ਮਹਿਕਮੇ ਤੋਂ ਸਰਵੇਲੈਂਸ ਕਰਾ ਕੇ, ਪੈਸਟ ਸਰਵੇਖਣ ਕਰਾ ਕੇ, ਤਾਂ ਕਿ ਸਾਨੂੰ ਪਤਾ ਲੱਗੇ ਕਿ ETL ਆਰਥਿਕ ਕਗਾਰ ਦੇ ਹਿਸਾਬ ਨਾਲ ਗੁਲਾਬੀ ਸੁੰਡੀ, ਚਿੱਟਾ ਮੱਛਰ ਕਿੰਨਾ ਕੁ ਆ, ਉਸ ਹਿਸਾਬ ਨਾਲ ਜਿਹੜੀ ਸਿਫਾਰਿਸ਼ ਕੀਤੀ ਕੀਟਨਾਸ਼ਕ ਦਵਾਈ ਹੈਗੀ ਆ ਉਹੀ ਕਰਨੀ ਚਾਹੀਦੀ ਹੈ। ਕੋਈ ਮਿਲਾ ਕੇ ਨਾ ਕਰੋ, ਮਿਲਾ ਕੇ ਕਰਨ ਨਾਲ ਜਿਹੜਾ ਚਿੱਟਾ ਮੱਛਰ ਜਾਂ ਗੁਲਾਬੀ ਸੁੰਡੀ ਆ ਉਹ ਸਗੋਂ ਹੋਰ ਵੱਧ ਸਕਦੀ ਹੈ ਉਹਦੇ ਨਾਲ, ਕਿਉਂਕਿ ਉਹਦੀ ਡੋਜ਼ ਵੱਧ ਹੋ ਜਾਂਦੀ ਆ ਤੇ ਪਲੱਸ ਸਪਰੇਆਂ ਜਿਹੜੀਆਂ ਹੁੰਦੀਆਂ ਉਦੋਂ ਬਾਅਦ ਫਿਰ ਉਹ ਇਫੈਕਟਿਵ ਨਹੀਂ ਹੁੰਦੀਆਂ, ਪ੍ਰਭਾਵੀ ਨਹੀਂ ਹੁੰਦੀਆਂ। ਸੋ ਇੰਨੀਆਂ ਕੁ ਬੇਨਤੀਆਂ ਹੈਗੀਆਂ। ਕਿਸਾਨਾਂ ਦੇ ਨਾਲ ਹਰ ਵਕਤ ਖੇਤੀਬਾੜੀ ਵਿਭਾਗ ਖੜਾ ਔਰ ਜਿੱਥੋਂ ਵੀ ਕਿਤੇ ਸਾਨੂੰ ਕੋਈ ਗੱਲ ਮਿਲਦੀ ਆ, ਜੇ ਕੋਈ ਖੇਤ ਸਾਡੇ ਤੋਂ ਰਹਿ ਜਾਂਦਾ ਤਾਂ ਅਸੀਂ ਉਸ 'ਤੇ ਉਸ ਵਕਤ ਹੀ ਪਹੁੰਚੇ ਹਾਂ। ਤੇ ਅੱਜ ਸਰਦਾਰ ਬਲਕਾਰ ਸਿੰਘ ਨੂੰ ਅਸੀਂ ਬੇਨਤੀ ਕੀਤੀ ਆ ਕਿ ਪਹਿਲਾਂ ਨਰਮੇ ਨੂੰ ਪਾਣੀ ਦਿਓ ਤੇ ਹਰ ਰੋਜ਼ ਅਸੀਂ ਇੱਕ ਟੀਮ ਬਣਾਤੀ, ਇਸ ਪਿੰਡ ਦਾ ਸਰਵੇਖਣ ਹਰ ਰੋਜ਼ ਹੋਊਗਾ ਨਰਮੇ ਦੇ ਖੇਤਾਂ ਦਾ, ਤੇ ਜਿਹੜੀ ਕੋਈ ਸਿਫਾਰਿਸ਼ ਹੋਊ ਅਸੀਂ ਖੇਤੀਬਾੜੀ ਯੂਨੀਵਰਸਿਟੀ ਦੀ ਉਹ ਕਿਸਾਨਾਂ ਨੂੰ ਦੱਸਾਂਗੇ, ਤਾਂ ਕਿ ਗੁਲਾਬੀ ਸੁੰਡੀ ਤੇ ਚਿੱਟੇ ਮੱਛਰ ਦਾ ਘੱਟ ਤੋਂ ਘੱਟ ਖਰਚੇ ਨਾਲ ਕਿਸਾਨਾਂ ਦਾ ਇਲਾਜ ਹੋਵੇ। ਉਸ ਵਕਤ ਉਸ ਲਈ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ Mansa ਔਰ Punjab ਹਰ ਵਕਤ ਕਿਸਾਨਾਂ ਨਾਲ ਖੜਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।